ਤੇ ਦਰਵਾਜ਼ਿਆਂ ਲਈ ਤੁਹਾਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ, ਆਪਾਂ ਬਹੁਤ ਹੀ ਵਧੀਆ ਕੁਆਲਿਟੀ ਦੇ ਦਰਵਾਜ਼ੇ ਤੁਹਾਡੇ ਲਈ ਲੈ ਕੇ ਆਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਆਪਾਂ ਦਰਵਾਜ਼ਿਆਂ ਦੀ ਫੈਕਟਰੀ ਲਾਈ ਹੈ ਤੇ ਅੱਜ ਦਰਵਾਜ਼ਿਆਂ ਦੀ ਫੈਕਟਰੀ ਦੇ ਵਿੱਚ ਤੁਹਾਨੂੰ ਵਿਜ਼ਿਟ ਕਰਾਵਾਂਗੇ ਵੀ ਕੀ ਕੀ ਆਪਣੇ ਕੋਲੇ ਕਿਹੜੀ ਲੱਕੜ ਦੇ ਦਰਵਾਜ਼ੇ ਮਿਲਦੇ ਆ, ਕਿਹੜਾ ਆਪਾਂ ਬੋਰਡ ਵਰਤਦੇ ਆ, ਕਿਹੜਾ ਆਪਾਂ ਸਨਮੈਕਾ ਵਰਤਦੇ ਆ। ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਘਰ ਦੇ ਵਿੱਚ ਜਦੋਂ ਆਪਾਂ ਐਂਟਰੀ ਕਰਨੀ ਆ ਫਰਸ਼ ਲੱਗਣ ਤੋਂ ਬਾਅਦ ਸਭ ਤੋਂ ਪਹਿਲੀ ਨੀਡ ਹੁੰਦੀ ਹੈ ਦਰਵਾਜ਼ਿਆਂ ਦੀ। ਤੇ ਦਰਵਾਜ਼ਿਆਂ ਲਈ ਤੁਹਾਨੂੰ ਹੁਣ ਕਿਤੇ ਜਾਣ ਦੀ ਲੋੜ ਨਹੀਂ, ਆਪਾਂ ਬਹੁਤ ਹੀ ਵਧੀਆ ਕੁਆਲਿਟੀ ਦੇ ਦਰਵਾਜ਼ੇ ਤੁਹਾਡੇ ਲਈ ਲੈ ਕੇ ਆਏ ਆ। ਮੰਨ ਜੇ ਇੱਕ ਨੰਬਰ ਕੁਆਲਿਟੀ ਲੈਣੇ ਆ ਤਾਂ ਤੁਸੀਂ ਇਹ ਨੰਬਰ ਸਕਰੀਨ ਤੇ ਦਿੱਤਾ ਤੇ ਕਾਲ ਕਰ ਲਿਓ ਤੇ ਅੱਗੇ ਹੁਣ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਆਪਣੇ ਕੋਲੇ ਕੀ ਕੀ ਕੁਆਲਿਟੀ ਮਿਲਦੀ ਆ। ਜੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਵੇਂ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਵੀ saagwaan, saagwaan ਦੇ ਵਿੱਚ ਆਪਾਂ ਦੇਖੀਏ ਵੀ ਜਾਲੀ ਵਾਲੇ ਪੱਲੇ ਹੋ ਗਏ, ਇਹਦੇ ਬਾਰੇ ਜਾਣਕਾਰੀ ਦੇ ਦਈਏ। ਆ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਣਿਆ। ਜੇ ਤੁਸੀਂ ਡਬਲ ਜਾਲੀ ਦੇ ਵਿੱਚ saagwaan ਦਾ ਬਣਾਉਣਾ ਹੈਗਾ ਤਾਂ ਤੇਰਾਂ ਹਜ਼ਾਰ ਰੁਪਏ ਦੇ ਵਿੱਚ ਜਾਲੀ ਵਾਲਾ ਪੱਲਾ ਬਣ ਜਾਂਦਾ, ਤੇਰਾਂ ਹਜ਼ਾਰ ਤੋਂ ਆਪਣੀ ਸਟਾਰਟਿੰਗ ਹੈਗੀ। ਤੇ ਸਨਮੈਕੇ ਵਾਲੇ ਵੀ ਆਪਾਂ ਨਾਲ ਨਾਲ ਦਿਖਾਵਾਂਗੇ। ਤੇ ਤੁਸੀਂ ਲੱਕੜ ਦੇਖ ਸਕਦੇ ਹੋ, ਰੇਸ਼ੇ ਦੇਖ ਸਕਦੇ ਹੋ, ਜਮਾਂ ਇੱਕ ਨੰਬਰ ਲੱਕੜ ਵਰਤੀ ਹੋਈ ਆ, ਕੋਈ ਦੋ ਨੰਬਰ ਜਾਂ ਤਿੰਨ ਨੰਬਰ ਆਪਾਂ ਨਹੀਂ ਵਰਤੀ। ਸਾਰਾ ਜੋ ਵੀ ਆਪਣੇ ਕੋਲ ਲੱਕੜ ਦਾ ਕੰਮ ਆ ਉਹ ਸਾਰਾ ਇੱਕ ਨੰਬਰ ਹੀ ਹੋਊਗਾ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਨਾ ਸਨਮੈਕੇ ਵਾਲੇ, ਸਨਮੈਕੇ ਵਾਲੇ ਡੋਰ ਦੇ ਵਿੱਚ ਡਿਜ਼ਾਈਨ ਤੁਸੀਂ ਕੋਈ ਵੀ ਲੈ ਸਕਦੇ ਹੋ, ਇਹਦੇ ਵਿੱਚ ਡਿਜ਼ਾਈਨ ਸੀ ਐਨ ਸੀ ਰਾਹੀਂ ਵੀ ਤੁਸੀਂ ਬਣਵਾ ਸਕਦੇ ਹੋ। ਪਰ ਜਿਹੜੀ ਮੇਨ ਚੀਜ਼ ਹੁੰਦੀ ਹੈਗੀ ਉਹ ਹੁੰਦੀ ਆ ਬੋਰਡ ਦੀ। ਉਹ ਤੁਹਾਨੂੰ ਬੋਰਡ ਦਿਖਾਉਣੇ ਆ ਬਾਈ, ਇੱਕ ਮਿੰਟ ਇੱਧਰ ਆ ਜਿਓ। ਆਪਾਂ ਜਿਹੜਾ ਬੋਰਡ ਵਰਤਦੇ ਜੀ ਗੋਲਡਨ ਦਾ ਨੋਵਾ ਆਪਾਂ ਬੋਰਡ ਵਰਤ ਰਹੇ ਹੈਗੇ, ਜਿਹਦੀ ਪੱਚੀ ਸਾਲ ਦੀ ਗਾਰੰਟੀ ਹੈ ਜੀ। ਇਹਨੂੰ ਬਾਈ ਨਾ ਪ੍ਰੋਪਰ ਦਿਖਾ ਦਿਓ, ਇਹਦੇ ਉੱਪਰ ਲਿਖਿਆ ਵੀ ਹੋਇਆ ਪ੍ਰੋਪਰ ਪੱਚੀ ਹਜ਼ਾਰ ਦੀ ਵਾਰੰਟੀ ਹੈਗੀ ਤੇ ਤੀਹ ਸਾਲ ਪੁਰਾਣੀ ਕੰਪਨੀ ਆ। ਕਿਸੇ ਵੀ ਪੁਰਾਣੇ ਮਿਸਤਰੀ ਨਾਲ ਤੁਸੀਂ ਗੱਲ ਕਰ ਲਿਓ ਵੀ ਬਾਈ ਗੋਲਡਨ ਗਰੁੱਪ ਦਾ ਯਾਰ guri ਕਹਿੰਦੇ ਬੋਰਡ ਵਰਤਦਾ ਤੇ ਕਿਹੋ ਜਿਹੀ ਕੁਆਲਿਟੀ ਆ, ਤੁਹਾਨੂੰ ਉਹ ਆਪਣੇ ਮੂੰਹੋਂ ਆਪ ਦੱਸ ਦੂਗਾ। ਅੱਗੇ ਤੁਸੀਂ ਇਹਦਾ ਅੰਦਾਜ਼ਾ ਲਾ ਸਕਦੇ ਹੋ, ਵਾਟਰਪ੍ਰੂਫ ਹੈਗਾ ਤੇ ਪੂਰੀ ਸਫਾਈ ਨਾਲ ਹੈ, ਮਤਲਬ ਕਿਤੇ ਵੀ ਸਨਮੈਕੇ ਵਾਲਾ ਤੁਹਾਨੂੰ ਜਿਵੇਂ ਬਬਲਸ ਪੈ ਜਾਂਦੇ ਨੇ ਉਹ ਇਹਦੇ ਵਿੱਚ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ। ਉੱਪਰ ਜਿਹੜਾ ਤੁਸੀਂ ਡਿਜ਼ਾਈਨ ਬਣਾਉਣਾ ਉਹ ਸਾਡੇ ਕੋਲੇ ਬੁੱਕਲੈਟ ਹੈਗੀ, ਉਹਦੇ ਵਿੱਚੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਲਰ ਵੀ ਲੈ ਸਕਦੇ ਹੋ, ਡਿਜ਼ਾਈਨ ਵੀ ਲੈ ਸਕਦੇ ਹੋ ਜਾਂ ਸੀ ਐਨ ਸੀ ਰਾਹੀਂ ਕੱਟ ਪਵਾ ਸਕਦੇ ਹੋ। ਪਰ ਮੇਨ ਚੀਜ਼ ਹੁੰਦੀ ਹੈ ਵੀ ਆਪਣਾ ਜਿਹੜਾ ਬੋਰਡ ਹੈਗਾ ਉਹਦੀ ਕੁਆਲਿਟੀ ਕੀ ਹੈਗੀ। ਇਹਦੀ ਪੱਚੀ ਸਾਲ ਦੀ ਗਾਰੰਟੀ ਹੈ ਜੀ, ਕਿਸੇ ਤਰ੍ਹਾਂ ਦੀ ਉਹ ਨਹੀਂ। ਤੇ ਆਪਾਂ ਬੋਰਡ ਤੋਂ ਜੇ ਸ਼ੁਰੂ ਕਰੀਏ ਰੇਟਾਂ ਦੀ ਗੱਲ, ਪਚਵੰਜਾ ਸੌ ਤੋਂ ਆਪਣਾ ਸ਼ੁਰੂ ਹੋ ਜਾਂਦਾ ਪੁਆਇੰਟ ਅੱਠ ਦਾ ਸਨਮੈਕਾ ਲਾ ਕੇ। ਜ਼ਿਆਦਾਤਰ ਜਿਹੜੇ ਲੋਕ ਵਰਤ ਰਹੇ ਨੇ ਜਿਵੇਂ ਇੱਕ ਐਮ ਐਮ ਲਾਉਣੇ ਆ ਤਾਂ ਉਹਦਾ ਪੈਂਹਠ ਸੌ ਦੇ ਵਿੱਚ ਸ਼ੁਰੂ ਹੋ ਜਾਂਦਾ ਗਾ। ਅੱਗੇ ਤੁਸੀਂ ਕੋਈ ਵੀ ਜਿਵੇਂ ਡਿਜ਼ਾਈਨ ਬਣਾਓਗੇ ਉਹਦੇ ਹਿਸਾਬ ਨਾਲ ਤੁਹਾਨੂੰ ਸਾਰਾ ਦੱਸਾਂਗੇ। ਆਹ ਵੀ ਇੱਕ ਜਾਲੀ ਵਾਲਾ ਪੱਲਾ, ਇਹ ਹੈਗਾ ਜੀ ਜੰਮੂ ਕਹਿਲ ਦੇ ਵਿੱਚ। ਜੰਮੂ ਕਹਿਲ ਲਗਭਗ ਅੱਜ ਕੱਲ੍ਹ ਜ਼ਿਆਦਾ ਚੱਲ ਰਹੀ ਹੈਗੀ, ਉਹਦੇ ਵਿੱਚ ਵੀ ਆਪਾਂ ਬਹੁਤ ਸੋਹਣੇ ਜਾਲੀ ਵਾਲੇ ਪੱਲੇ ਬਣਾਉਣੇ ਆ। ਤੇ ਇਹਦਾ ਰੇਟ ਆ ਜਿਹੜਾ ਨੌ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ ਡਬਲ ਜਾਲੀ ਵਾਲਾ। ਤੇ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ। ਅੱਗੇ ਰੇਟ ਜਿਵੇਂ ਤੁਸੀਂ ਇਹਦੇ ਵਿੱਚ ਕੋਈ ਹੋਰ ਕੋਈ ਵੱਖਰਾ ਕੁਝ ਕਰਾਉਣਾ ਚਾਹੁੰਦੇ ਹੋ ਉਹਦੇ ਹਿਸਾਬ ਨਾਲ ਵੱਧ ਘੱਟ ਸਕਦਾ ਹੈਗਾ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਬਈ ਮੇਨ ਆ ਜਾਂਦੇ ਐਚ ਡੀ ਐਚ ਐਮ ਆਰ, ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਪ੍ਰੋਡਕਟ, ਕਿਚਨ ਦੇ ਵਿੱਚ ਵੀ ਬਹੁਤ ਚੱਲਦਾ ਗਾ, ਪੱਲਿਆਂ ਦੇ ਵਿੱਚ ਵੀ ਚੱਲਦਾ ਗਾ। ਇਹਦੇ ਵਿੱਚ ਤੁਸੀਂ ਪੀਯੂ ਪਾਲਿਸ਼ ਕਰਾਉਣੀ ਹੈ, ਜੋ ਵੀ ਤੁਸੀਂ ਇਹਤੇ ਕਰਵਾਉਣਾ ਚਾਹੁੰਦੇ ਹੋ ਹੋ ਸਕਦਾ। ਡਿਜ਼ਾਈਨ ਤੁਸੀਂ ਸੀ ਐਨ ਸੀ ਰਾਹੀਂ ਜਿਹੋ ਜਿਹਾ ਬਣਾਉਣਾ ਚਾਹੁੰਦੇ ਹੋ, ਜਿਵੇਂ ਮੇਨ ਡੋਰ ਆਪਾਂ ਇਹਦਾ ਬਣਾਉਣਾ ਗਾ, ਤਾਂ ਤੁਸੀਂ ਇਹਦਾ ਕੋਈ ਵੀ ਡਿਜ਼ਾਈਨ ਤੁਸੀਂ ਬਣਾ ਸਕਦੇ ਹੋਗੇ। ਤੇ ਬਹੁਤ ਹੀ ਸੋਹਣੀ ਚੀਜ਼ ਜਿਹੜੀ ਬਣੀ ਹੋਈ ਆ। ਅੱਗੇ ਆ ਵੀ ਤੁਸੀਂ ਇੱਕ saagwaan ਦਾ ਨਵਾਂ ਡਿਜ਼ਾਈਨ ਦੇਖ ਸਕਦੇ ਹੋ। ਅਸੀਂ ਪਾਲਿਸ਼ ਇਸ ਲਈ ਨਹੀਂ ਕੀਤੀ ਵੀ ਤੁਹਾਨੂੰ ਲੱਕੜ ਦਾ ਰੇਸ਼ਿਆਂ ਦਾ ਪਤਾ ਲੱਗ ਸਕੇ ਵੀ ਆਪਣੀ ਕੁਆਲਿਟੀ ਕੀ ਹੈ, ਲੱਕੜ ਕਿਹੋ ਜਿਹੀ ਲਾਈ ਹੈ, saagwaan ਕਿਹੜੀ ਲਾਉਂਦੇ ਬਾਈ ਹੋਰੀ। ਆਪਾਂ ਲੱਕੜ ਵੀ ਤੁਹਾਨੂੰ ਦਿਖਾਵਾਂਗੇ ਸਾਰੀ, ਜਿਹੜੀ ਆਪਾਂ ਪਹਿਲਾਂ ਲੈ ਕੇ ਰੱਖੀ ਹੋਈ ਹੈ, ਸੁੱਕੀ ਲੱਕੜ ਹੈਗੀ ਪ੍ਰੋਪਰ, ਠੀਕ ਹੈ ਜੀ। ਤੇ ਅੱਗੇ ਆ ਸਨਮੈਕੇ ਵਾਲੇ ਆ ਗਏ, ਇਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਸਾਰੇ ਵੱਖੋ ਵੱਖਰੇ ਡਿਜ਼ਾਈਨ ਨੇ। ਤੇ ਅੱਗੇ ਆਪਾਂ ਸਾਰੀ ਫੈਕਟਰੀ ਵੀ ਤੁਹਾਨੂੰ ਦਿਖਾਵਾਂਗੇ। ਸਨਮੈਕੇ ਦੇ ਵਿੱਚ ਤੁਸੀਂ ਵੱਖੋ ਵੱਖਰੇ ਜਿਹੜੇ ਡਿਜ਼ਾਈਨ ਨੇ ਉਹ ਤੁਸੀਂ ਆਪਣੀ ਜਿਹੜੀ ਬੁੱਕਲੈਟ ਬਣੀ ਉਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਜੋ ਵੀ ਚੀਜ਼ ਅਸੀਂ ਬੋਲੀ ਹੈ ਤੁਹਾਨੂੰ ਉਹੀ ਚੀਜ਼ ਮਿਲੂਗੀ। ਇਹ ਨਹੀਂ ਹੈਗਾ ਵੀ ਤੁਸੀਂ ਆ ਕੇ ਨਿਰਾਸ਼ ਨਹੀਂ ਹੋਵੋਗੇ ਯਾਰ ਵੀ ਬਾਈ ਨੇ ਵੀਡੀਓ 'ਚ ਕਹਿੰਦਾ ਕੁਝ ਹੋਰ ਸੀ ਤੇ ਨਿਕਲਿਆ ਕੁਝ ਹੋਰ। ਆਪਣੇ ਕੋਲ ਇੱਕ ਨੰਬਰ ਕੁਆਲਿਟੀ ਦੀ ਚੀਜ਼ ਮਿਲੂਗੀ। ਜਿਵੇਂ ਬੋਰਡ ਦੀ ਗੱਲ ਮੈਂ ਪਹਿਲਾਂ ਵੀ ਦੱਸੀ ਹੈ ਵੀ ਜੇ ਕੁਝ ਵੀ ਵਿੱਚੋਂ ਖਾਲੀ ਨਿਕਲਿਆ ਹੋਵੇ, ਇੱਕ ਲੱਖ ਰੁਪਏ ਅਸੀਂ ਇਨਾਮ ਰੱਖਿਆ ਹੋਇਆ ਹੈਗਾ। ਜੈਨੂਅਨ, ਮਤਲਬ ਜਬੜਾ ਬੋਰਡ ਨਹੀਂ ਅਸੀਂ ਵਰਤਦੇ। ਤੇ ਤੁਸੀਂ ਜਿਵੇਂ ਤੁਹਾਨੂੰ ਦੱਸਿਆ ਬਾਈ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਕਿਸੇ ਵੀਰ ਦੇ ਦੋਧਰ ਪਿੰਡ ਤੋਂ ਆਪਣੇ ਰੈਡੀ ਨੇ ਪੱਲੇ ਜੰਮੂ ਕਹਿਲ ਦੇ ਵਿੱਚ ਆ। ਤੇ ਤੁਸੀਂ ਦੇਖ ਸਕਦੇ ਹੋ ਕੀ ਫਿਨਿਸ਼ਿੰਗ ਤੇ ਕੀ ਕੁਆਲਿਟੀ ਆ। ਜਿਵੇਂ ਹੁਣ ਵੀਰ ਕੰਮ ਕਰ ਰਿਹਾ ਨਾ, ਜ਼ਿਆਦਾਤਰ ਤੁਹਾਨੂੰ ਫੈਕਟਰੀਆਂ ਦੇ ਵਿੱਚੋਂ ਬੁਰਸ਼ ਵਾਲੇ ਜਿਹੜਾ ਕੋਨਾ ਕੱਟ ਕੇ ਕਲਮ ਨਹੀਂ ਲੱਗਦੀ ਮਿਲਦੀ, ਤੁਹਾਨੂੰ ਸਿੰਪਲ ਲਾ ਕੇ ਦੇਣਗੇ, ਪਰ ਆਪਾਂ ਇਹ ਵੀ ਪ੍ਰੋਪਰ ਤੁਹਾਨੂੰ ਕਟਿੰਗ ਦੇ ਵਿੱਚ ਇੱਕ ਇੱਕ ਚੀਜ਼ ਆ ਤੁਸੀਂ ਦੇਖ ਸਕਦੇ ਹੋ ਜਿਹੜਾ ਆਰਡਰ ਤਿਆਰ ਹੋ ਰਿਹਾ ਹੈਗਾ। ਤੇ ਲੱਕੜ ਦਾ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਹੈ ਤੇ ਕਿੰਨੀ ਸਾਫ਼ ਸਫਾਈ ਹੈਗੀ। ਤੇ ਇਸ ਤੋਂ ਅੱਗੇ ਜਿਹੜੀ ਚੀਜ਼ ਮੇਨ ਆ ਜਾਂਦੀ ਹੈ ਜੀ, C N C machine. C N C machine ਤੇ ਤੁਸੀਂ ਜਿਹੜਾ ਵੀ ਡਿਜ਼ਾਈਨ ਸੋਚਦੇ ਹੋ ਉਹ ਪਾ ਕੇ ਦੇਵਾਂਗੇ। ਅੱਜ ਅਸੀਂ ਜਦੋਂ ਵੀਡੀਓ ਬਣਾ ਰਹੇ, ਅੱਜ ਲਾਈਟ ਨਹੀਂ ਹੈਗੀ, ਤੇ ਇਹਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ, ਚਾਹੇ ਤੁਸੀਂ ਕੋਈ ਫੋਟੋ ਭੇਜ ਦਿਓ, ਉਹ ਤੁਹਾਨੂੰ ਬਣੀ ਬਣਾਈ ਚੀਜ਼ ਮਿਲੂਗੀ। ਸੀ ਐਨ ਸੀ ਰਾਹੀਂ ਤੁਸੀਂ ਉਹ ਕੰਮ ਕਰਵਾ ਸਕਦੇ ਹੋ। ਤੇ ਹੁਣ ਆਪਾਂ ਇੱਕ ਜਿਹੜੀ ਖਾਸ ਚੀਜ਼ ਹੁੰਦੀ ਹੈਗੀ ਮੇਨ ਸਰਮੈਕ ਵਾਲੇ ਪੱਲਿਆਂ ਦੇ ਵਿੱਚ ਇੱਕ ਪ੍ਰੋਬਲਮ ਆਉਂਦੀ ਆ ਵੀ ਕਈ ਵਾਰ ਇਹ 'ਚ ਬੁਲਬੁਲੇ ਬਣ ਜਾਂਦੇ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈਗੀ। ਆਹ ਤੁਸੀਂ ਦੇਖੋ ਵੀ ਆਹ ਜਿਹੜਾ ਆਪਣਾ ਆਰਡਰ ਹੈ ਜਮਾਂ ਸਾਫ਼ ਸੁਥਰਾ ਬਣਿਆ ਹੋਇਆ ਹੈਗਾ। ਇਹਦੇ ਲਈ ਆਪਾਂ ਜਿਹੜੀ ਵੁੱਡ ਮਾਸਟਰ ਦੀ ਮਸ਼ੀਨ ਵਰਤਦੇ ਆ, ਉਹਦਾ ਭਾਰ ਦੇ ਕੇ ਪ੍ਰੈਸ਼ਰ ਨਾਲ ਜਿਹੜਾ ਕੰਮ ਕਰੀਦਾ ਹੈਗਾ। ਤੇ ਇੱਕ ਚੀਜ਼ ਸਰਮੈਕੇ ਦੀ ਆ ਜਾਂਦੀ ਹੈ ਖਾਸ, ਆਹ ਬਈ ਦਿਖਾ ਦੀ, ਸਰਮੈਕੇ ਦੇ ਵਿੱਚ ਇੱਕ ਚੀਜ਼ ਕੀ ਖਾਸ ਹੁੰਦੀ ਹੈਗੀ ਵੀ ਕਈ ਨਾ ਰੋਲ ਵਾਲਾ ਸਰਮੈਕਾ ਵਰਤਦੇ ਆ ਲੋ ਕੁਆਲਿਟੀ ਦਾ। ਆਪਣਾ ਜਿਹੜਾ ਸਰਮੈਕਾ ਆਊਗਾ ਸਾਰਾ ਇਹਦਾ ਸਿੰਗਲ ਪੀਸ ਹੋਊਗਾ। ਤੁਸੀਂ ਕੋਈ ਵੀ ਜਿਵੇਂ ਦਰਵਾਜ਼ੇ ਤੇ ਲਵਾਉਣਾਗਾ ਤੇ ਤੁਹਾਨੂੰ ਇੱਥੋਂ ਚੱਕਣ ਤੋਂ ਵੀ ਪਤਾ ਲੱਗਦਾ ਵੀ ਪੂਰਾ ਹੈਵੀ ਹੋਊਗਾ, ਵੀ ਛੇਤੀ ਛੇਤੀ ਇਹ ਕਿਤੇ ਜਾਂਦਾ ਨਹੀਂ ਹੈਗਾ। ਤੇ ਇਹ ਵੀ ਆਪਾਂ ਇੱਕ ਖਾਸ ਤੇ ਵੱਖਰੀ ਚੀਜ਼ ਨਾਲ ਕੰਮ ਕਰਦੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ saagwaan ਲੱਕੜ ਵਰਤਦੇ ਹਾਂ, ਸਾਰੀ ਸੁੱਕੀ ਹੈਗੀ ਜਮਾਂ ਪ੍ਰੋਪਰ। ਤੇ ਇੱਕ ਹੋਰ ਵੀ ਚੀਜ਼ ਇਹ 'ਚ ਖਾਸ ਦੱਸ ਦਈਏ, ਜੇ ਕਿਸੇ ਵੀਰ ਭਰਾ ਕੋਲੇ saagwaan ਸੁੱਕੀ ਪਈ ਹੈ, ਉਹ ਚਾਹੁੰਦਾ ਵੀ ਆਹ ਫੈਕਟਰੀ ਤੋਂ ਕੰਮ ਕਰਾਉਣਾ, ਤਾਂ ਉਹ ਵੀ ਦਿਹਾੜੀ ਤੇ ਸਾਤੋਂ ਕੰਮ ਕਰਵਾ ਸਕਦਾ ਗਾ, ਉਹ ਵੀ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਹੁਣ ਇੱਕ ਜਿਵੇਂ ਆਪਾਂ ਗੱਲ ਕਰੀਏ ਦਰਵਾਜ਼ੇ ਤੋਂ ਬਾਅਦ ਜਿਹੜੀਆਂ ਆਪਣੀਆਂ ਵਿੰਡੋ ਆ ਗਈਆਂ, ਵਿੰਡੋ ਦੇ ਵਿੱਚ ਪਹਿਲੀ ਗੱਲ ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਬਣਿਆ। ਤੇ ਇੱਕ ਚੀਜ਼ ਨਾ ਇਹਦੇ ਵਿੱਚ ਹੋਰ ਤੁਹਾਨੂੰ ਖਾਸ ਦਿਖਾਉਣੀ ਹੈ, ਜਿਵੇਂ ਨਾ ਇੱਥੇ ਚੂਲ ਹੁੰਦੀ ਹੈਗੀ, ਲਗਭਗ ਦਰਵਾਜ਼ਿਆਂ ਦੇ ਵਿੱਚ ਜਾਂ ਵਿੰਡੋ ਦੇ ਵਿੱਚ ਆਪਾਂ ਉਹ ਵੀ ਨਹੀਂ ਰੱਖਦੇ ਕਿ ਪੂਰੀ ਸਾਫ਼ ਸਫਾਈ ਦੇ ਨਾਲ ਵੀ ਮਤਲਬ ਤੁਹਾਡੀ ਸਾਰੀ ਵਿੰਡੋ ਆ, ਸਾਰੀਆਂ ਵਿੰਡੋ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੋਂ ਪੂਰੀ ਸਫਾਈ ਆਊਗੀ। ਤੇ ਵਿੰਡੋ ਦਾ ਰੇਟ ਆ ਜਿਹੜਾ ਆਪਣਾ ਉਹ ਪੱਚੀ ਸੌ ਤੋਂ ਸਟਾਰਟ ਹੈਗਾ, ਅੱਗੇ ਸਾਈਜ਼ ਦੇ ਹਿਸਾਬ ਨਾਲ ਤੁਹਾਨੂੰ ਰੇਟ ਅਸੀਂ ਕੱਢ ਕੇ ਦੇਵਾਂਗੇ ਜੋ ਮਿਣਤੀ ਹੋਊਗੀ। ਤੇ ਇੱਕ ਚੀਜ਼ ਖਾਸ ਹੁੰਦੀ ਹੈਗੀ ਵੀ ਜਿਹੜਾ ਆਪਾਂ ਮਿਣਤੀ ਹੈਗੀ ਉਹ ਅਸੀਂ ਆਪਦੇ ਹੀ ਕਾਰੀਗਰ ਤੋਂ ਜ਼ਿਆਦਾਤਰ ਅਸੀਂ ਪ੍ਰੈਫਰ ਕਰਦੇ ਹਾਂ ਵੀ ਸਾਡੇ ਕਾਰੀਗਰ ਰਾਹੀਂ ਕਰਾਓ, ਤਾਂ ਜੋ ਜਿਹੜਾ ਨਾਪ ਆ ਉਹ ਬਿਲਕੁਲ ਸਹੀ ਆਵੇ ਤੇ ਅਸੀਂ ਫਿੱਟ ਕਰਾ ਕੇ ਦਿੰਦੇ ਹੈਗੇ। ਉਹਦਾ ਅਲੱਗ ਚਾਰਜਸ ਰਹਿੰਦੇ ਨੇ, ਉਹ ਤੁਸੀਂ ਜਦੋਂ ਵੀ ਸਾਡੀ ਟੀਮ ਨਾਲ ਗੱਲ ਕਰੋਗੇ ਜਾਂ ਸਾਡੀ ਫੈਕਟਰੀ ਵਿਜ਼ਿਟ ਕਰੋਗੇ ਤੁਸੀਂ ਉਦੋਂ ਗੱਲਬਾਤ ਕਰ ਸਕਦੇ ਹੋ। ਦੋਸਤੋ, ਜਿਵੇਂ ਤੁਹਾਨੂੰ ਸਾਰਾ ਆਪਾਂ ਦੱਸਿਆ ਪ੍ਰੋਸੈਸ, ਮਤਲਬ ਪੂਰਾ ਪਾਰਦਰਸ਼ੀ ਕੰਮ ਕਰਾਂਗੇ, ਪੂਰੀ ਕੁਆਲਿਟੀ ਦੇ ਨਾਲ ਕੰਮ ਕਰਾਂਗੇ। ਜਿਵੇਂ ਲੱਕੜ ਵੀ ਅਸੀਂ ਲੈ ਕੇ ਰੱਖੀ ਹੋਈ saagwaan ਦੀ ਤੇ ਜੰਮੂ ਕੈਲ ਵੀ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣੇ ਕੋਲ ਸਾਰੇ ਬੋਰਡ ਪਏ ਨੇ, ਬੋਰਡ ਸਾਰੇ ਵਾਟਰਪ੍ਰੂਫ ਵਾਲੇ ਨੋਵਾ ਦੇ, ਜਿਹੜੇ ਕਿ ਜਿਵੇਂ ਤੁਹਾਨੂੰ ਮੈਂ ਗੇਟ 'ਚ ਦਿਖਾਏ ਪੱਚੀ ਸਾਲ ਦੀ ਗਾਰੰਟੀ ਵਾਲੇ। ਕੋਈ ਵੀ ਬੋਰਡ ਇਹ ਨਹੀਂ ਹੋਊਗਾ ਵੀ ਲੋ ਕੁਆਲਿਟੀ ਆਪਾਂ ਵਰਤਾਂਗੇ ਤੁਹਾਡੇ ਨਾਲ, ਮਤਲਬ ਤੁਹਾਡੇ ਖਰਚੇ ਹੋਏ ਰੁਪਈਆਂ ਦਾ ਮੁੱਲ ਨਾ ਮੋੜਾਂਗੇ, ਕਿਉਂਕਿ ਘਰ ਜ਼ਿੰਦਗੀ 'ਚ ਇੱਕ ਵਾਰ ਬਣਦਾ ਤੇ ਉਹਦੇ ਵਿੱਚ ਜਿਹੜੀ ਚੀਜ਼ ਲੱਗਣੀ ਆ ਉਹ ਪ੍ਰੋਪਰ ਲੱਗੇ ਤੇ ਸੋਹਣੀ ਲੱਗੇ, ਕੁਆਲਿਟੀ ਲੱਗੇ। ਤੇ ਉਹ ਹਰ ਇੱਕ ਦਾ ਸੁਪਨਾ ਹੁੰਦਾ ਵੀ ਯਾਰ ਮੇਰੇ ਘਰ ਦੇ ਵਿੱਚ ਇੱਕ ਇੱਕ ਨੰਬਰ ਦੀ ਚੀਜ਼ ਲੱਗੇ। ਤੇ ਜੇਕਰ ਤੁਸੀਂ ਵੀ ਹੁਣ ਦਰਵਾਜ਼ਿਆਂ ਦੀ ਭਾਲ ਦੇ ਵਿੱਚੋਂ ਤਾਂ ਸਾਡਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹ ਤੇ ਗੱਲਬਾਤ ਕਰ ਸਕਦੇ ਹੋ। ਤੇ ਜਿਸ ਤਰ੍ਹਾਂ ਦਾ ਵੀ ਤੁਸੀਂ ਡਿਜ਼ਾਈਨ ਕੋਈ ਜਾਲੀ ਵਾਲੇ ਦੇ ਵਿੱਚ ਜਿਵੇਂ ਵੀ ਤੁਸੀਂ ਭੇਜੋਗੇ ਉਹ ਅਸੀਂ ਸਾਰਾ ਤੁਹਾਨੂੰ ਬਣਾ ਕੇ ਦੇਵਾਂਗੇ। ਤੇ ਇੱਕ ਮੇਨ ਹੁੰਦਾ ਹੈ ਡਿਲੀਵਰੀ ਦਾ ਦਸ ਤੋਂ ਪੰਦਰਾਂ ਦਿਨ ਦਾ ਟਾਈਮ ਆਪਣਾ ਰਹਿੰਦਾ ਗਾ, ਕਿਉਂਕਿ ਕਈ ਵਾਰ ਡਿਜ਼ਾਈਨਿੰਗ ਪੱਲੇ ਹੁੰਦੇ ਨੇ ਜਾਂ ਕੋਈ ਦੇਲਿਆਂ ਵਾਲੇ ਪੱਲੇ ਬਣਾਉਣੇ ਹੁੰਦੇ saagwaan ਦੇ, ਉਹ 'ਤੇ ਟਾਈਮ ਲੱਗ ਜਾਂਦਾ, ਜਾਂ ਕਿਸੇ ਦੇ ਪਾਲਿਸ਼ ਵਾਲਾ ਵੀ ਕੰਮ ਹੁੰਦਾ ਗਾ। ਤਾਂ ਇਸ ਕਰਕੇ ਦਸ ਤੋਂ ਪੰਦਰਾਂ ਦਿਨ ਦਾ ਰਹਿੰਦਾ ਟਾਈਮ, ਤੇ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।